ਸਤਿ ਸ਼੍ਰੀ ਅਕਾਲ ਮੈਂ ਸੁਨੇਨਾ ਦੇਸ਼ ਸੁਨੇਦੇ ਖਬਰਾਂ ਤੁਸੀਂ ਦੇਖ ਰਹੇ ਹੋ ਰੋਜ਼ਾਨਾ ਦੀ ਤਰ੍ਹਾਂ ਰੁਕ ਕਰਦੇ ਹਾਂ ਅੱਜ ਦੀ ਪਹਿਲੀ ਖਬਰ ਵੱਲ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਵੀਜ਼ਾ ਪ੍ਰਕਿਰਿਆ ਵਿੱਚ ਵੱਡੇ ਬਦਲਾਅ ਕਰਦੇ ਹੋਏ ਇੱਕ ਨਵਾਂ ਆਦੇਸ਼ ਜਾਰੀ ਕੀਤਾ ਰਾਸ਼ਟਰਪਤੀ ਟਰੰਪ ਦੇ ਨਵੇਂ ਫਰਮਾਨ ਅਨੁਸਾਰ ਹੁਣ ਸ਼ੂਗਰ, ਮੋਟਾਪਾ ਜਾਂ ਦਿਲ ਦੀ ਬਿਮਾਰੀ ਤੋਂ ਪੀੜਤ ਵਿਦੇਸ਼ੀ ਨਾਗਰਿਕਾਂ ਨੂੰ ਵੀਜ਼ਾ ਦੇਣ ਤੋਂ ਇਨਕਾਰ ਕੀਤਾ ਜਾ ਸਕਦਾ ਜਿਸ ਨਾਲ ਵਿਦੇਸ਼ੀਆਂ ਲਈ ਅਮਰੀਕੀ ਸੁਪਨੇ ਦਾ ਰਸਤਾ ਹੋਰ ਵੀ ਮੁਸ਼ਕਲ ਹੋ ਸਕਦਾ ਇਸ ਕਦਮ ਨਾਲ ਸਿਹਤ ਸਬੰਧੀ ਕਮਜ਼ੋਰੀਆਂ ਵਾਲੇ ਬਿਨੇਕਾਰ ਨੂੰ ਸੰਯੁਕਤ ਰਾਸ਼ ਅਮਰੀਕਾ ਦਾ ਵੀਜ਼ਾ ਪ੍ਰਾਪਤ ਕਰਨ ਦੀ ਸੰਭਾਵਨਾ ਘਟ ਜਾਵੇਗੀ ਇਹ ਨਵਾਂ ਆਦੇਸ਼ ਵੀਜ਼ਾ ਅਧਿਕਾਰੀਆਂ ਨੂੰ ਵਿਧੇਰੇ ਅਧਿਕਾਰ ਦਿੰਦਾ ਉਹ ਬਿਨੇਕਾਰ ਦੇ ਸਿਹਤ ਖਰਚਿਆਂ ਅਤੇ ਸੰਭਾਅ ਜੋਖਮਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਵੀਜ਼ਾ ਰੱਦ ਕਰ ਸਕਦੇ ਨੇ ਨੀਤੀ ਵਿੱਚ ਕਿਹਾ ਗਿਆ ਕਿ ਅਜਹੀਆਂ ਬਿਮਾਰੀਆਂ ਦੇ ਇਲਾਜ ਤੇ ਲੱਖਾਂ ਡਾਲਰ ਖਰਚ ਹੋ ਸਕਦੇ ਨੇ ਅਮਰੀਕੀ ਵਿਦੇਸ਼ ਵਿਭਾਗ ਨੇ ਆਪਣੇ ਦੂਤਾਵਾਸਾਂ ਤੇ ਕੌਂਸਲੇਟਾਂ ਨੂੰ ਵੀਜ਼ਾ ਵਿਨੇਕਾਰਾਂ ਦੀ ਸਿਹਤ ਨੂੰ ਤਰਜੀਹ ਦੇਣ ਦੇ ਨਿਰਦੇਸ਼ ਦਿੱਤੇ ਨੇ ਨਾ ਸਿਰਫ ਵੀਜ਼ਾ ਵਿਨੇਕਾਰ ਸਗੋਂ ਬੱਚਿਆਂ ਤੇ ਬਜ਼ੁਰਗ ਮਾਪਿਆਂ ਵਰਗੇ ਨਿਰਪਰਾਂ ਦੀ ਸਿਹਤ ਨੂੰ ਵੀ ਧਿਆਨ ਵਿੱਚ ਰੱਖਿਆ ਜਾਵੇਗਾ ਮੋਟਾਪਾ ਵੀ ਗੰਭੀਰ ਮੰਨਿਆ ਜਾਵੇਗਾ ਕਿਉਂਕਿ ਇਹ ਹਾਈ ਬਲੱਡ ਪ੍ਰੈਸ਼ਰ ਅਤੇ ਦਮੇ ਵਰਗੀਆਂ ਬਿਮਾਰੀਆਂ ਦਾ ਕਾਰਨ ਬਣ ਸਕਦਾ ਨਵਾਂ ਹੁਕਮ ਵੀਜ਼ਾ ਅਧਿਕਾਰੀਆਂ ਨੂੰ ਵਿਨੇਕਾਰ ਦੇ ਸਿਹਤ ਖਰਚਿਆਂ ਤੇ ਸੰਭਾਵੀ ਜੋਖਮਾਂ ਦੇ ਆਧਾਰ ਤੇ ਵੀਜ਼ਾ ਰੱਦ ਕਰਨ ਦਾ ਵਧੇਰੇ ਅਧਿਕਾਰ ਦਿੰਦਾ ਹਾਲਾਂਕਿ ਬਹੁਤ ਸਾਰੇ ਕਾਨੂੰਨੀ ਮਾਹਿਰਾਂ ਅਤੇ ਇਮੀਗ੍ਰੇਸ਼ਨ ਵਕੀਲਾਂ ਨੇ ਇਸ ਕਦਮ ਤੇ ਇਤਰਾਜ਼ ਜਤਾਇਆ ਪਾਕਿਸਤਾਨ ਨੇ ਕਿਹਾ ਕਿ ਉਸਨੇ ਅਫਗਾਨ ਤਾਲਿਬਾਨ ਸ਼ਾਸਨ ਨਾਲ ਇੰਸਤਬੁਲ ਚ ਜਾਰੀ ਸ਼ਾਂਤੀ ਬਾਰਤਾ ਦੇ ਤੀਸਰੇ ਦੌਰ ਦੌਰਾਨ ਵਿਚੋਲੇ ਦੇਸ਼ਾਂ ਤੁਰਕੀ ਅਤੇ ਕਤਰ ਨੂੰ ਆਪਣੀਆਂ ਸਬੂਤ ਅਧਾਰਿਤ ਅਤੇ ਤਾਰਕਿਕ ਮੰਗਾਂ ਸੌਂਪ ਦਿੱਤੀਆਂ ਨੇ ਪਾਕਿਸਤਾਨ ਅਤੇ ਅਫਗਾਨ ਤਾਲੀਬਾਨ ਨੇ ਸਰਹੱਦ ਪਾਰ ਅਤਵਾਦ ਦੇ ਮੁੱਦੇ ਨਾਲ ਨਜਿੱਠਣ ਅਤੇ ਦੋਵਾਂ ਪਾਸਿਆਂ درمیان ਤਣਾਅ ਨੂੰ ਹੋਰ ਵਧਣ ਤੋਂ ਰੋਕਣ ਲਈ ਵੀਰਵਾਰ ਨੂੰ ਇੰਸਤਾਨਬੁਲ 'ਚ ਤੀਸਰੇ ਦੌਰ ਦੀ ਗੱਲਬਾਤ ਮੁੜ ਸ਼ੁਰੂ ਕੀਤੀ ਵਿਦੇਸ਼ ਦਫ਼ਤਰ ਦੇ ਬੁਲਾਰੇ ਤਾਹਿਰ ਹੁਸੈਨ ਅਬਾਦੀ ਨੇ ਕਿਹਾ ਕਿ ਅਫਗਾਨ ਤਾਲੀਬਾਨ ਸ਼ਾਸਨ ਨਾਲ ਗੱਲਬਾਤ ਵੀਰਵਾਰ ਨੂੰ ਇੰਸਤਾਨਬੁਲ 'ਚ ਸ਼ੁਰੂ ਹੋਈ ਭਾਰਤ ਵਿਚੋਲਿਆਂ ਦੀ ਮੌਜੂਦਗੀ 'ਚ ਸ਼ੁਰੂ ਹੋਈ ਅਤੇ ਇਸ 'ਚ ਉਹਨਾਂ ਦੀ ਭਾਗੀਦਾਰੀ ਰਹੀ ਅੰਦਾਬੀ ਨੇ ਕਿਹਾ ਕਿ ਪਾਕਿਸਤਾਨੀ ਵਫ਼ਦ ਨੇ ਵਿਚੋਲਿਆਂ ਨੂੰ ਆਪਣੀਆਂ ਸਬੂਤ ਆਧਾਰਿਤ ਅਤੇ ਤਾਰਕਿਕ ਮੰਗਾਂ ਸੌਪੀਆਂ ਜਿਨ੍ਹਾਂ ਦਾ ਇੱਕੋ ਇੱਕ ਉਦੇਸ਼ ਸਰਹੱਦ ਪਾਰ ਅਤੇ ਅੱਤਵਾਦ ਨੂੰ ਖਤਮ ਕਰਨਾ ਹੈ। ਪੰਜਾਬ ਪਰ ਵਿੱਚ ਤਾਪਮਨ ਲਗਾਤਾਰ ਘਟ ਰਿਹਾ ਰਾਤ ਦਾ ਘਟੋ ਘਟ ਤਾਪਮਨ 0.7 ਡਿਗਰੀ ਸੈਲਸੀਅਸ ਘਟਿਆ ਜਦੋਂ ਕਿ ਵੱਤੋਂ ਆ ਤਾਪਮਨ 0.5 ਡਿਗਰੀ ਸੈਲਸੀਅਸ ਵਧਿਆ ਹਾਲਾਂਕਿ ਤਾਪਮਨ ਆਮ ਬਣਿਆ ਹੋਇਆ ਆਉਣ ਵਾਲੇ ਦਿਨਾਂ ਵਿੱਚ ਮੀਂਹ ਪੈਣ ਦੀ ਕੋਈ ਭਵਿੱਖਬਾਣੀ ਨਹੀਂ ਹੈ ਮੌਸਮ ਖੁਸ਼ਕ ਰਹੇਗਾ ਅਤੇ ਪਹਾੜਾਂ ਤੋਂ ਹਵਾਵਾਂ ਠੰਡ ਵਧਾਉਣਗੀਆਂ ਇਸ ਦੌਰਾਨ ਪੰਜਾਬ ਵਿੱਚ ਪ੍ਰਦੂਸ਼ਣ ਦੀ ਸਮੱਸਿਆ ਬਣੀ ਰਹੇਗੀ ਪਿਛਲੇ 24 ਘੰਟਿਆਂ ਦੌਰਾਨ ਕਈ ਸ਼ਹਿਰਾਂ ਵਿੱਚ ਪ੍ਰਦੂਸ਼ਣ ਵਿੱਚ ਵਾਧਾ ਹੋਇਆ ਹਾਲੀ ਵਿੱਚ ਇੱਕ ਪੱਛਮੀ ਗੜਬੜੀ ਨੇ ਹਲਕੀ ਬਾਰਿਸ਼ ਲਿਆਂਦੀ ਜਿਸ ਨਾਲ ਪ੍ਰਦੂਸ਼ਣ ਤੋਂ ਸਥਾਈ ਰਾਹਤ ਮਿਲੀ ਹਾਲਾਂ ਵੱਧ ਗਿਆ 42 ਸਾੜਨ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ ਸੈਟੇਲਾਈਟ ਨਿਗਰਾਨੀ ਅੰਕੜਿਆਂ ਅਨੁਸਾਰ ਪਿਛਲੇ 24 ਘੰਟਿਆਂ ਵਿੱਚ 100 ਮਾਮਲੇ ਸਾਹਮਣੇ ਨੇ ਨਾਂ ਵਿੱਚੋਂ ਸਭ ਤੋਂ ਵੱਧ ਕੇਸ ਮੁਕਸਰ ਸਾਹਿਬ 16 ਵਿੱਚ ਸਾਹਮਣੇ ਜਦੋਂ ਕਿ ਮੋਗਾ ਵਿੱਚ 13 ਲੁਧਿਆਣਾ ਵਿੱਚ 12 ਫਿਰੋਜ਼ਪੁਰ ਸੰਗਰੂਰ ਵਿੱਚ 9 ਅਤੇ ਫਾਜ਼ਿਲਕਾ ਮਲੇਰ ਕੋਟਲਾ ਵਿੱਚ 7 ਮਾਮਲੇ ਸਾਹਮਣੇ ਅਮਰੀਕਾ ਇਸ ਸਾਲ ਦੱਖਣੀ ਅਫਰੀਕਾ ਵਿੱਚ ਹੋਣ ਵਾਲੇ ਜੀ-20 ਸੰਮੇਲਨ ਦਾ ਬਾਈਕਾਟ ਕਰੇਗਾ ਇਸ ਦੀ ਜਾਣਕਾਰੀ 트ੰਪ ਨੇ ਖੁਦ ਦਿੱਤੀ ਹੈ 트ੰਪ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਕਿ ਕੋਈ ਵੀ ਅਮਰੀਕੀ ਸਰਕਾਰੀ ਅਧਿਕਾਰੀ ਦੱਖਣੀ ਅਫਰੀਕਾ ਵਿੱਚ ਹੋਣ ਵਾਲੇ ਜੀ-20 ਸੰਮੇਲਨ ਵਿੱਚ ਸ਼ਾਮਿਲ ਨਹੀਂ ਹੋਵੇਗਾ 트ੰਪ ਨੇ ਦੱਖਣੀ ਅਫਰੀਕਾ ਵਿੱਚ ਗੋਰੇ ਕਿਸਾਨਾਂ ਨਾਲ ਹੋਏ ਕਤਿਤ ਦੁਰਵਿਵਹਾਰ ਨੂੰ ਕਾਰਨ ਦੱਸਿਆ 트ੰਪ ਨੇ ਪਹਿਲਾਂ ਐਲਾਨ ਕੀਤਾ ਸੀ ਕਿ ਉਹ ਦੁਨੀਆ ਦੀਆਂ ਪ੍ਰਮੁੱਖ ਅਤੇ ਉੱਭਰ ਰਹੀਆਂ ਅਰਥਵਿਵਸਥਾਵਾਂ ਦੇ ਰਾਸ਼ਟਰਮੁਖੀਆਂ ਦੇ ਸਲਾਨਾ ਸੰਮੇਲਨ ਵਿੱਚ ਸ਼ਾਮਿਲ ਨਹੀਂ ਹੋਣਗੇ ਉਪਰਾਸ਼ਟਰਪਤੀ ਜੇੜੀ ਬੈਂਸ 트ੰਪ ਦੀ ਜਗ੍ਹਾ ਸ਼ਾਮਿਲ ਹੋਣ ਵਾਲੀ ਪਰ ਬੈਂਸ ਦੀਆਂ ਜੋਸ਼ਨਾਮਾ ਤੋਂ ਜਾਣੂ ਇੱਕ ਵਿਅਕਤੀ ਜਿਸ ਨੇ ਆਪਣੇ ਕਾਰਜਕ੍ਰਮ ਤੇ ਚਰਚਾ ਕਰਨ ਲਈ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਗੱਲ ਕੀਤੀ ਉਸਨੇ ਕਿਹਾ ਕਿ ਬੈਂਸ ਹੁਣ ਸੰਮੇਲਨ ਵਿੱਚ ਸ਼ਾਮਿਲ ਨਹੀਂ ਹੋਣਗੇ 트럼ਪ ਨੇ ਆਪਣੇ 트루ਥ ਆਊਟ ਸੋਸ਼ਲ ਮੀਡੀਆ ਤੇ ਕਿਹਾ ਕਿ ਪੂਰੀ ਤਰ੍ਹਾਂ ਕੀ ਨਾਣਾ ਕਿ G20 ਸੰਮੇਲਨ ਦੱਖਣੀ ਅਫਰੀਕਾ ਵਿੱਚ ਹੋਵੇਗਾ ਆਪਣੀ ਪੋਸਟ ਵਿੱਚ 트ੰਪ ਨੇ ਅਫਰੀਕੀ ਲੋਕਾਂ ਖਿਲਾਫ ਦੁਰਵਿਵਹਾਰ ਜਿਸ ਵਿੱਚ ਹਿੰਸਾ ਅਤੇ ਮੌਤ ਸ਼ਾਮਿਲ ਉਸ ਦੇ ਨਾਲ ਨਾਲ ਉਹਨਾਂ ਦੀ ਜ਼ਮੀਨ ਅਤੇ ਖੇਤਾਂ ਨੂੰ ਜ਼ਬਤ ਕਰਨਾ ਸ਼ਾਮਿਲ ਹੈ 트ੰਪ ਪ੍ਰਸ਼ਾਸਨ ਲੰਬੇ ਸਮੇਂ ਤੋਂ ਦੱਖਣੀ ਅਫਰੀਕਾ ਦੀ ਸਰਕਾਰ ਤੇ ਘੱਟ ਗਿਣਤੀ ਗੋਰੇ ਅਫਰੀਕੀ ਕਿਸਾਨਾਂ ਤੇ ਅਤਿਆਚਾਰ ਅਤੇ ਹਮਲਿਆਂ ਦੀ ਇਜਾਜ਼ਤ ਦੇਣ ਦਾ ਦੋਸ਼ ਲਗਾਉਂਦਾ ਰਿਹਾ ਹਾਲਾਂਕਿ ਦੱਖਣੀ ਅਫਰੀਕਾ ਦੀ ਸਰਕਾਰ ਨੇ ਕਿਹਾ ਕਿ ਉਹ ਬਿਤਕਰੇ ਦੇ ਦੋਸ਼ਾਂ ਤੋਂ ਹੈਰਾਨ ਹੈ ਕਿਉਂਕਿ ਦੇਸ਼ ਵਿੱਚ ਗੋਰੇ ਨਿਵਾਸੀਆਂ ਦਾ ਜੀਵਨ ਪੱਧਰ ਆਮ तौरते ਕਾਲੇ ਨਿਵਾਸੀਆਂ ਨਾਲੋਂ ਬਹੁਤ ਉੱਚੇ ਭਾਵੇਂ ਕਿ ਗੋਰੇ ਘੱਟ ਗਿਣਤੀ ਸ਼ਾਸਨ ਦੀ ਰੰਗਪੇੜ ਪ੍ਰਣਾਲੀ ਦੇ ਅੰਤ ਦੇ ਤਿੰਨ ਦਹਾਕਿਆਂ ਤੋਂ ਵੱਧ ਸਮਾਂ ਰਹਿ ਚੁੱਕੇ ਨੇ ਅਦਾਲਤ ਨੇ ਸਰਕਾਰ ਤੋਂ ਸਵਾਲ ਕੀਤਾ ਕਿ ਜਦੋਂ ਚਾਰਜ ਸ਼ੀਟ ਪਹਿਲਾਂ ਹੀ ਧਾਰ ਕਰਤੀ ਜਾ ਚੁੱਕੀ ਸੀ ਤਾਂ ਹੁਣ ਜ਼ਮਾਨਤ ਪਟੀਸ਼ਨ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਲੰਬੀ ਸੁਣਵਾਈ ਤੋਂ ਬਾਅਦ ਅਕਾਲੀ ਦਲ ਦੇ ਸੀਨੀਅਰ ਆਗੂ ਵਿਕਰਮ ਸਿੰਘ ਮਜੀਠੀਆ ਦੀ ਆਮਦਨ ਤੋਂ ਵੱਧ ਜ਼ਾਇਦਾਦ ਦੇ ਮਾਮਲੇ ਵਿੱਚ ਨਿਯਮਤ ਜ਼ਮਾਨਤ ਪਟੀਸ਼ਨ ਦੇ ਸੁਣਵਾਈ ਸੋਮਵਾਰ ਤੱਕ ਮੁਲਤਵੀ ਕਰ ਦਿੱਤੀ ਗਈ ਹੈ ਸਵੇਰੇ ਪੰਜਾਬ ਸਰਕਾਰ ਨੇ ਅਦਾਲਤ ਤੋਂ ਸਵਾਲ ਕੀਤਾ ਕਿ ਜਦੋਂ ਚਾਰਜ ਸ਼ੀਟ ਪਹਿਲਾਂ ਹੀ ਧਾਰ ਕਰਤੀ ਜਾ ਚੁੱਕੀ ਸੀ ਤਾਂ ਹੁਣ ਜ਼ਮਾਨਤ ਪਟੀਸ਼ਨ ਦਾ ਵਿਰੋਧ ਕਿਉਂ ਕੀਤਾ ਜਾ ਰਿਹਾ ਅਦਾਲਤ ਨੇ ਇਹ ਵੀ ਟਿੱਪਣੀ ਕੀਤੀ ਕਿ ਲਗਾਏ ਜਾ ਰਹੇ ਦੋਸ਼ ਮੁਕਦਮੇ ਦਾ ਮਾਮਲਾ ਸਰਕਾਰ ਨੇ ਕੁਝ ਅਦਾਲਤੀ ਫੈਸਲਿਆਂ ਦਾ ਸਾਰੀਆਂ ਧਿਰਾਂ ਨੂੰ ਸੁਣਨ ਤੋਂ ਬਾਅਦ ਅਦਾਲਤ ਨੇ ਸੁਣਵਾਈ ਸੋਮਵਾਰ ਤੱਕ ਮੁਲਤਵੀ ਕਰ ਦਿੱਤੀ ਸੁਣਵਾਈ ਦੌਰਾਨ ਸਰਕਾਰ ਨੇ ਦਲੀਲ ਦਿੱਤੀ ਹੈ ਕਿ ਕਰੋੜਾਂ ਰੁਪਏ ਦੇ ਘੁਟਾਲੇ ਨਾਲ ਸੰਬੰਧਿਤ ਮਾਮਲੇ ਤੇ ਜਾਂਚ ਅਜੇ ਵੀ ਜਾਰੀ ਹੈ ਮਜੀਠੀਆ ਦੇ ਵਕੀਲ ਨੇ ਸਵਾਲ ਕੀਤਾ ਕਿ ਜਦੋਂ ਜਾਂਚ ਅਜੇ ਪੂਰੀ ਨਹੀਂ ਹੋਈ ਸੀ ਤਾਂ ਚਾਰਜ ਸ਼ੀਟ ਕਿਵੇਂ ਦਾਇਰ ਕੀਤੀ ਗਈ ਉਹਨਾਂ ਕਹਾਂ ਕਿ ਸਰਕਾਰ ਵਿਰੋਧੀ ਰੁਖ ਅਪਣਾ ਰਹੀ ਹੈ ਕਈ ਵਾਰ ਦਾਵਾ ਕਰਦੀ ਹੈ ਕਿ ਇਹ ਆਮਦਨ ਤੋਂ ਵੱਧ ਜ਼ਾਇਦਾਦ ਦਾ ਮਾਮਲਾ ਤੇ ਕਈ ਵਾਰ ਇਸ ਨੂੰ ਡਰੱਗ ਮਨੀ ਨਾਲ ਝੋਟ ਰਹੀ ਹੈ ਅਦਾਲਤ ਨੇ ਪੁੱਛਿਆ ਤੁਸੀਂ ਪੁਰਾਣੇ ਤੱਥਾਂ ਤੇ ਬਹਿਸ ਕਿਉਂ ਕਰ ਰਹੇ ਹੋ ਕਿ ਤੁਹਾਡੇ ਕੋਲ ਕੁਝ ਨਵਾਂ ਨਹੀਂ ਹੈ ਤੁਸੀਂ ਮਜੀਠੀਆ ਨੂੰ ਕਿਸ ਆਧਾਰ ਤੇ ਜੇਲ੍ਹ ਵਿੱਚ ਰੱਖ ਰਹੇ ਹੋ ਇਸ ਦਾ ਥੋਸ ਜਵਾਬ ਦਿਓ ਕਿ ਜ਼ਮਾਨਤ ਕਿਉਂ ਨਹੀਂ ਦਿੱਤੀ ਜਾ ਸਕਦੀ ਮਜੀਠਿਆ ਦੇ ਵਕੀਲ ਨੇ ਦਲੀਲ ਦਿੱਤੀ ਹੈ ਕਿਉਂਕਿ ਚਾਰਜ ਸ਼ੀਟ ਧਾਰ ਕੀਤੀ ਗਈ ਹੈ ਤੇ ਜਾਂਚ ਅਧੂਰੀ ਦੱਸੀ ਗਈ ਹੈ ਇਸ ਲਈ ਮਜੀਠਿਆ ਨੂੰ ਜੇਲ੍ਹ ਵਿੱਚ ਰੱਖਣ ਦਾ ਕੋਈ ਜਾਇਜ਼ ਨਹੀਂ ਹੈ ਉਹਨਾਂ ਦੋਸ਼ ਲਗਾ ਕੇ ਸਰਕਾਰ ਜਾਣ ਬੁਝ ਕੇ ਸਮਾਂ ਮੰਗ ਕੇ ਅਤੇ ਉਹਨਾਂ ਦੇ ਮੁਵਿੱਕਲ ਨੂੰ ਜੇਲ੍ਹ ਵਿੱਚ ਰੱਖਣ ਦੀ ਸਾਜ਼ਿਸ਼ ਰਚ ਕੇ ਜ਼ਮਾਨਤ ਵਿੱਚ ਦੇਰੀ ਕਰ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਚੰਡੀਗੜ੍ਹ ਯੂਨੀਵਰਸਿਟੀ ਦੇ ਮੁੱਦੇ ਤੇ ਇੱਕ ਵਾਰ ਫਿਰ ਕੇਂਦਰ ਤੇ ਨਿਸ਼ਾਨਾ ਸਾਧਿਆ ਉਹਨਾਂ ਇਲਜ਼ਾਮ ਲਗਾਏ ਕਿ ਕੇਂਦਰ ਸਭ ਕੁਝ ਹੜੱਪਣਾ ਚਾਹੁੰਦਾ ਪਰ ਅਸੀਂ ਦੇਸ਼ ਨੂੰ ਦਿੱਤਾ ਪੰਜਾਬ ਜਾਣਦਾ ਹੈ ਕਿ ਆਪਣੇ ਹੱਕਾਂ ਲਈ ਕਿਵੇਂ ਲੜਨਾ ਤੇ ਇਸ ਨੂੰ ਕਿਵੇਂ ਲੈਣਾ ਹੈ ਉਹਨਾਂ ਇਹ ਸ਼ਬਦ ਅੰਮ੍ਰਿਤਸਰ ਵਿੱਚ ਬਿਜਲੀ ਬੋਰਡ ਵੱਲੋਂ ਪਰਤੀ ਕਿਤੇ ਜਾ ਰਹੇ ਨੌਜਵਾਨਾਂ ਨੂੰ ਨਿਯੁਕਤੀ ਪੱਤਰ ਰੱਦਿੰਦੇ ਹੋਏ ਕਿਹਾ ਮੁੱਖ ਮੰਤਰੀ ਨੇ ਕਿਹਾ ਹਰਿਆਣਾ ਨਾਲ ਪਾਣੀ ਨੂੰ ਲੈ ਕੇ ਵਿਵਾਦ ਸੀ ਹਰਿਆਣਾ ਪਹਿਲਾਂ ਹੀ ਆਪਣੇ ਹਿੱਸੇ ਦੇ ਪਾਣੀ ਦੀ ਵਰਤੋਂ ਕਰ ਚੁੱਕਾ ਸੀ ਸਾਨੂੰ ਵੀ ਪਾਣੀ ਦੀ ਲੋੜ ਸੀ ਜਦੋਂ ਹਰਿਆਣਾ ਨੇ ਹੋਰ ਪਾਣੀ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਕੇਂਦਰ बीवीएमबी ਵਿੱਚ ਦਖਲ ਦੇਣ ਦੀ ਕੋਸ਼ਿਸ਼ ਕੀਤੀ ਗਈ ਹੁਣ ਕੇਂਦਰ ਨੇ ਆਪਣਾ ਧਿਆਨ ਪੰਜਾਬ ਯੂਨੀਵਰਸਿਟੀ ਵੱਲ ਮੋੜ ਲਿਆ ਉਹ ਪੰਜਾਬ ਯੂਨੀਵਰਸਿਟੀ ਨੂੰ ਆਪਣਾ ਦਾਵਾ ਕਰ ਰਹੇ ਨੇ ਪੰਜਾਬ ਦੇ ਰਾਜਪਾਲ ਅਤੇ ਹਰਿਆਣਾ ਦੇ ਰਾਜਪਾਲ ਨੇ ਇਸ ਮਾਮਲੇ ਸੰਬੰਧੀ ਮੀਟਿੰਗਾਂ ਕੀਤੀਆਂ ਅਤੇ ਮੈਂ ਵੀ ਉਹਨਾਂ ਵਿੱਚ ਸ਼ਾਮਿਲ ਹੋਇਆ ਇਹਨਾਂ ਮੀਟਿੰਗਾਂ ਰਾਹੀਂ ਉਹਨਾਂ ਨੇ ਸਿੰਡੀਕੇਟ ਵਿੱਚ ਦਾਖਲਾ ਲੈਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਅੰਬਾਲਾ ਤੇ ਜਮੁਨਾ ਨਗਰ ਦੇ ਕਾਲਜਾਂ ਨੂੰ ਪੰਜਾਬ ਯੂਨੀਵਰਸਿਟੀ ਨਾਲ ਜੋੜਨ ਦਾ ਪ੍ਰਸਤਾਵ ਰੱਖਿਆ ਪਰ ਅਸੀਂ ਸਾਫ਼ ਇਨਕਾਰ ਕਰ ਦਿੱਤਾ ਮੈਂ ਸਪਸ਼ਟ ਤੌਰ ਤੇ ਕਿਹਾ ਸੀ ਕਿ ਤੁਸੀਂ ਪਹਿਲਾਂ ਆਪਣੇ ਕਾਲਜਾਂ ਨੂੰ ਪੰਜਾਬ ਯੂਨੀਵਰਸਿਟੀ ਤੋਂ ਵੱਖ ਕਰਨ ਲਈ ਲਿਖਿਆ ਸੀ ਤੁਸੀਂ ਕੁਰਕੁ ਮੇਤਰ ਯੂਨੀਵਰਸਿਟੀ ਬਣਾਈ ਕੀ ਤਹਾਨੂੰ ਹੁਣ ਕੁਰਕਸ਼ੇਤਰ ਯੂਨੀਵਰਸਿਟੀ ਤੇ ਪ੍ਰੋਸਨ ਨਹੀਂ ਹੈ ਕੁਰਕਸ਼ੇਤਰ ਯੂਨੀਵਰਸਿਟੀ ਦੀ ਬਜਾਏ ਪੰਚਕੁਲਾ ਜਾਂ ਜਮਨੂ ਨਗਰ ਵਿੱਚ ਇੱਕ ਹੋਰ ਯੂਨੀਵਰਸਿਟੀ ਸਥਾਪਿਤ ਕਰੋ ਸਾਡੇ ਕੋਲ ਪਹਿਲਾਂ ਹੀ ਫਾਜ਼ਿਲਕਰਾਂਕ 170 ਤੋਂ ਵੱਧ ਕਾਲਜ ਜੁੜੇ ਹੋਏ ਨੇ ਉਸ ਸਮੇਂ ਪੰਜਾਬ ਦੇ ਰਾਸ਼ਪਾਲ ਬਨਬਾਰੀ ਲਾਲ ਪ੍ਰੋਹਿਤ ਨੇ ਕਿਹਾ ਕਿ ਸਾਨੂੰ ਟੈਕਸ ਅਦਾ ਕਰਨਾ ਚਾਹੀਦਾ ਮੈਂ ਉਹਨਾਂ ਨੂੰ ਰੋਕਿਆ ਪੁੱਛਿਆ ਕਿ ਕੀ ਉਹ ਪੰਜਾਬ ਜਾਂ ਹਰਿਆਣਾ ਦੀ ਨੁਮਾਇਦਗੀ ਕਰ ਰਹੇ ਹਨ ਤੁਹਾਨੂੰ ਮੇਰੇ ਹੱਕ ਵਿੱਚ ਬੋਲਣਾ ਚਾਹੀਦਾ ਉਹਨਾਂ ਕਹਿਆ ਪਰ ਉਹਨਾਂ ਕੋਲ ਉੱਚ ਅਧਿਕਾਰੀਆਂ ਤੋਂ ਆਦੇਸ਼ ਸਨ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ 8 ਨਵੰਬਰ ਨੂੰ ਪੰਜਾਬ ਦੇ ਦੌਰੇ ਤੇ ਆਰੀ ਉਹ ਬਾਅਦ ਦੁਪਹਿਰ ਅੰਮ੍ਰਿਤਸਰ ਪਹੁੰਚੇਗੀ ਜਿੱਥੋਂ ਸ਼ਾਮ 4:15 ਤੇ ਤਰਨਤਾਰਨ ਦੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕੇਗੀ ਉਸ ਤੋਂ ਬਾਅਦ ਸ਼ਾਮ 4:40 ਤੇ ਤਰਨਤਾਰਨ ਦੇ ਠਾਕੁਰਦਵਾਰ ਮੰਦਿਰ ਚ ਜਾਵੇਗੀ ਜ਼ਿਕਰਯੋਗ ਹੈ ਕਿ ਤਰਨਤਾਰਨ ਵਿਧਾਨ ਸਭਾ ਸੀਟ ਲਈ ਉਪ ਚੋਣ 11 ਨਵੰਬਰ ਨੂੰ ਹੋਣੀ ਜਿਸ ਕਾਰਨ ਸਾਰੀਆਂ ਪਾਰਟੀਆਂ ਦੇ ਪ੍ਰਮੁੱਖ ਆਗੂ ਉਥੇ ਇਕੱਠੇ ਹੋ ਰਹੇ ਨੇ ਰੇਖਾ ਗੁਪਤਾ ਦੌਰੇ ਨੂੰ ਵੀ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ ਗੁਰਦੁਆਰਾ ਸਾਹਿਬ ਅਤੇ ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਉਹ ਸ਼ਾਮ 5:0 ਦਾ ਬਾਜ਼ਾਰ ਵੀਕੇ 1 ਇਕ ਇਕਟ ਨੂੰ ਸੰਬੋਧਨ ਕਰੇਗੀ ਯੂਕਰੇਨ ਨਾਲ ਚੱਲ ਰਹੀ ਜੰਗ ਕਾਰਨ ਰੂਸ ਦੇ ਯੂਰਪੀ ਦੇਸ਼ਾਂ ਨਾਲ ਵੀ ਰਿਸ਼ਤੇ ਤਲਖ ਹੁੰਦੇ ਜਾ ਰਹੇ ਨੇ ਇਸ ਦੌਰਾਨ ਯੂਰਪੀ ਯੂਨੀਅਨ ਨੇ ਇੱਕ ਵੱਡਾ ਫੈਸਲਾ ਲੈਂਦੇ ਹੋਏ ਰੂਸੀ ਨਾਗਰਿਕਾਂ ਦੇ ਦਾਖਲੇ ਲਈ ਮਲਟੀਪਲ ਐਂਟਰੀ ਵੀਜ਼ਾ ਲਈ ਨਿਯਮ ਸਖਤ ਕਰ ਦਿੱਤੇ ਨੇ ਰੂਸੀ ਨਾਗਰਿਕਾਂ ਨੂੰ ਹੁਣ ਹਰ ਵਾਰ ਯੂਰਪ ਦੀ ਯਾਤਰਾ ਕਰਨ ਦੀ ਯੋਜਨਾ ਬਣਾਉਣ ਤੋਂ ਇੱਕ ਨਵੇਂ ਵੀਜ਼ੇ ਲਈ ਅਰਜੀ ਦੇਣੀ ਪਵੇਗੀ ਈਯੂ ਦੀ ਕਾਰਜਕਾਰੀ ਸ਼ਾਖਾ ਯੂਰਪੀ ਕਮਿਸ਼ਨ ਨੇ ਕਿਹਾ ਕਿ ਕਦਮ ਕਿਸੇ ਵੀ ਸੰਭਾਵੀ ਸੁਰੱਖਿਆ ਖਤਰੇ ਨੂੰ ਘਟ ਕਰਨ ਲਈ ਵਿਨੇਕਾਰਾਂ ਦੀ ਨਜ਼ਦੀਕੀ ਜਾਂਚ ਦੀ ਆਗਿਆ ਦਿੰਦਾ ਈਯੂ ਦੀ ਵਿਦੇਸ਼ ਨੀਤੀ ਮੁਖੀ ਕਾਜਾ ਕਾਲਸ ਨੇ ਕਿਹਾ EU ਵਿੱਚ ਯਾਤਰਾ ਕਰਨਾ ਤੇ ਆਜ਼ਾਦੀ ਨਾਲ ਘੁੰਮਣਾ ਇੱਕ ਵਿਸ਼ੇਸ਼ ਅਧਿਕਾਰ ਹੈ ਕੋਈ ਹੱਕ ਨਹੀਂ ਹਾਲਾਂਕਿ ਸਖਤ ਨਿਯਮ ਉਹਨਾਂ ਲੋਕਾਂ ਤੇ ਲਾਗੂ ਨਹੀਂ ਹੋਣਗੇ ਜਿਨ੍ਹਾਂ ਦੀ ਭਰੋਸੇਯੋਗਤਾ ਤੇ ਇਮਾਨਦਾਰੀ ਬਾਰੇ ਕੋਈ ਸ਼ੱਕ ਨਹੀਂ ਹੈ ਇਨ੍ਹਾਂ ਵਿੱਚ ਸਤੰਤਰ ਪੱਤਰਕਾਰ ਜਾਂ ਮਨੁੱਖੀ ਅਧਿਕਾਰ ਰੱਖਿਆਕਰ ਸ਼ਾਮਿਲ ਨੇ ਤੇ ਨਾਲ ਹੀ EU ਵਿੱਚ ਰਹਿ ਰਹੇ ਰੂਸੀਆਂ ਦੇ ਨਜ਼ਦੀਕੀ ਪਰਿਵਾਰਿਕ ਮੈਂਬਰਾਂ ਜਾਂ ਰੂਸ ਵਿੱਚ ਰਹਿ ਰਹੇ EU ਨਾਗਰਿਕਾਂ ਦੇ ਪਰਿਵਾਰਿਕ ਮੈਂਬਰ ਵੀ ਸ਼ਾਮਿਲ ਨੇ ਹਾਲਾਂਕਿ ਰੂਸੀ ਮੰਤਰਾਲੇ ਨੇ ਯੂਰਪੀ ਯੂਨੀਅਨ ਦੇ ਇਸ ਫੈਸਲੇ ਦੀ ਆਲੋਚਨਾ ਕੀਤੀ ਹੈ ਜ਼ਿਕਰ ਜ਼ੋਗ ਹੈ ਕਿ 2022 ਵਿੱਚ ਯੂਕਰੇਨ ਤੇ ਹਮਲੇ ਤੋਂ ਬਾਅਦ EU ਨੇ ਪਹਿਲਾ ਰੂਸ ਨਾਲ ਆਪਣੇ ਵੀਜ਼ਾ ਸੁਵਿਧਾ ਸਮਝੌਤੇ ਨੂੰ ਮੁਅਤਲ ਕਰ ਦਿੱਤਾ ਸੀ ਜਿਸ ਨਾਲ ਵੀਜ਼ਾ ਪ੍ਰਾਪਤ ਕਰਨਾ ਵਧੇਰੇ ਸਮਾਂ ਲੈਣ ਵਾਲਾ ਅਤੇ ਮਹਿੰਗਾ ਹੋ ਗਿਆ ਐਸਨ ਦੇ ਸੁਣੇ ਦੇ ਖਬਰਾਂ ਹੁਣ ਮੈਨੂੰ ਦੇ ਇਜਾਜ਼ਤ ਧੰਨਵਾਦ ਸਤਿ ਸ਼੍ਰੀ ਅਕਾਲ